ਇਸ ਸਮੇਂ ਦੀ ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਆ, ਜੋ ਕਿ shambu border ਤੋਂ ਆ ਰਹੀ ਆ। ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ shambu border ਤੇ, ਅਚਾਨਕ ਪਲੈਨਿੰਗ ਕਰਕੇ ਮਾਸਟਰਮਾਈਂਡ ਹੋ ਕੇ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ kisan andolan ਨੂੰ ਖਤਮ ਕਰਾ ਦਿੱਤਾ ਗਿਆ ਆ। ਕਿਸਾਨਾਂ ਦੇ ਜਿਹੜੇ ਟੈਂਟ ਲੱਗੇ ਹੋਏ ਸੀ, ਲੱਖਾਂ ਦਾ ਨੁਕਸਾਨ ਵੀ ਕਰ ਦਿੱਤਾ। ਤੇ ਤੁਸੀਂ ਦੇਖ ਰਹੇ ਹੋ ਵੀਡੀਓ ਰਾਤ ਦੀਆਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਅਤੇ ਦੱਸਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਕੁਝ ਹਿੱਸਿਆਂ 'ਚ ਜਿਹੜੇ ਬਾਰਡਰ ਦੇ ਨਾਲ ਨਾਲ ਲੱਗਦੇ ਨੇ ਪਟਿਆਲੇ ਜ਼ਿਲ੍ਹੇ ਦੇ, ਉਹਨਾਂ 'ਚ ਨੈੱਟ ਵੀ ਬੰਦ ਹੋ ਚੁੱਕਿਆ ਆ। ਤਾਂ ਇਹ ਕੀਤਾ ਜਾ ਰਿਹਾ ਹੈ ਦੋਸਤੋ ਪੰਜਾਬ ਦੇ ਵਿੱਚ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਤਾਂ ਲੋਕ ਖੜ੍ਹੇ ਨੇ ਤੇ ਪੰਜਾਬ ਜਥੇਬੰਦੀਆਂ ਨੇ ਵੀ ਐਲਾਨ ਕਰਤਾ ਆ ਕਿਸਾਨੀ ਵੀ ਹੋਰ ਤਗੜੇ ਤਰੀਕੇ ਨਾਲ ਮੈਦਾਨ ਦੇ ਵਿੱਚ ਆਵਾਂਗੇ। ਸੋ ਦੇਖਣ ਵਾਲੀ ਗੱਲ ਆ ਕਿ ਹੁਣ ਕਿਸਾਨਾਂ ਦਾ ਅਗਲਾ ਐਕਸ਼ਨ ਕੀ ਹੁੰਦਾ ਆ ਇਸ ਦੇ ਉੱਤੇ, ਕਿਉਂਕਿ ਕੁਝ ਕਿਸਾਨ ਲੀਡਰਾਂ ਨੂੰ ਬੰਦੀ ਵੀ ਬਣਾ ਲਿੱਤਾ ਗਿਆ ਹੈ, ਪੁਲਿਸ ਦੇ ਵੱਲੋਂ ਡਿਟੇਨ ਕਰ ਲਿੱਤਾ ਗਿਆ ਹੈ। ਸੋ ਅਗਲਾ ਐਕਸ਼ਨ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਤੋਂ ਬਾਅਦ ਲਿੱਤਾ ਜਾ ਸਕਦਾ ਹੈ। ਤੁਹਾਡੇ ਕੀ ਵਿਚਾਰ ਨੇ ਇਸ ਦੇ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ।